ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਦੇ ਫਾਰਮ ਤੇ ਆਏ ਆ। ਸੋ ਸਾਰੇ ਭਰਾਵਾਂ ਨੂੰ, ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ, ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਵਪਾਰ ਦਾ ਕਿੱਤਾ ਵੀਰ ਹਰਵੇਲ ਸਿੰਘ ਉਹਨਾਂ ਦਾ। ਪਸ਼ੂ ਡੇਲੀ ਰੂਟੀਨ ਦੇ ਵਿੱਚ ਕੋਈ ਦੋ ਚਾਰ ਨਗ ਜਿਹੜੇ ਆ ਉਹ ਆਏ ਗਏ ਰਹਿੰਦੇ ਆ। ਅੱਜ ਇਸ ਵੀਡੀਓ ਵਿੱਚ ਚਾਰ ਐਨੀਮਲ ਤੁਹਾਨੂੰ ਟੋਟਲ ਦਿਖਾਉਣੇ ਆ। ਇੱਕ ਦੋਂਦੀ ਚੌਕੀ ਝੋਟੀ ਦਿਖਾ ਦਿਆਂਗੇ, ਠੀਕ ਆ ਜੀ। ਚੌਕ ਦੇ ਬਰਾਬਰ ਦੰਦ ਹਜੇ ਕਰਦੀ ਪਈ ਆ, ਬਹੁਤ ਪਿਆਰੀ ਝੋਟੀ ਆ, ਤਾਜੀ ਸੱਜਰ ਸੂਈ। ਇੱਕ ਨੀਲੀ ਰਾਵੀ ਦੀ ਮੀਣੀ ਤੁਹਾਨੂੰ ਮੱਝ ਦਿਖਾ ਦਿਆਂਗੇ, ਠੀਕ ਆ। ਇੱਕ ਵੈੜ ਵੀ ਦਿਖਾਵਾਂਗੇ ਤੁਹਾਨੂੰ ਲਾਸਟ ਦੇ ਵਿੱਚ। ਸੋ ਮਾਲ ਤਕਰੀਬਨ ਜਿਹੜਾ ਸਾਰਾ ਸੋਇਆ ਸਵਾਇਆ, ਹਰੀਕੇ ਪੱਤਣ ਤੋਂ ਕੋਈ ਬਾਰਾਂ ਕੁ ਕਿਲੋਮੀਟਰ ਦੀ ਦੂਰੀ, ਵੱਡੇ ਸਭਰਾ ਪਿੰਡ ਬਿਲਕੁਲ ਨਜ਼ਦੀਕ, ਸੈਦੋਂ, ਸੰਗਵਾ, ਦੁੱਬਲੀ, ਬਰਵਾਲਾ ਚੀਮਾ, ਇਹ ਥੋੜੀ ਥੋੜੀ ਦੂਰੀ ਤੇ ਨਾਲ ਨਾਲ ਲੱਗਦੇ ਪਿੰਡ ਨੇ। ਸੋ ਅੱਜ ਤਰੀਕ ਚੌਦਾਂ ਅਪ੍ਰੈਲ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਦੋਸਤੋ ਕੋਈ ਮਾਰਨਿੰਗ ਦੇ ਸਾਢੇ ਅੱਠ ਨੌ ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਵੀਰ ਹਰਵੇਲ ਸਿੰਘ ਤੋਂ ਡਿਟੇਲ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਰਾਜ ਸਾਹਿਬ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਹੋਰ ਰਾਜ ਸਾਹਿਬ ਠੀਕ ਠਾਕ?
ਬਹੁਤ ਵਧੀਆ ਵੀਰ ਹਰਵੇਲ ਸਿੰਘ, ਤੈਨੂੰ ਤੇ ਤੇਰੇ ਸਾਰੇ ਪਰਿਵਾਰ ਨੂੰ ਹਨਾ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਵੀਰ।
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ, ਬਹੁਤ ਹੀ ਮਹਾਰਾਜ ਦੀ ਕਿਰਪਾ ਨਾਲ। ਚਲੋ ਪਰਮਾਤਮਾ ਐਤਕੀ ਸੀਜ਼ਨ ਬਹੁਤ ਚੰਗਾ ਵਾ ਬਾਹਰ ਤੇ ਖਾਣਾ ਦੇਵੇ।
ਹਾਂ
ਬਾਕੀ ਜਿਹੜੇ ਏਰੀਏ ਦੇ ਵਿੱਚ ਗੜੇਮਾਰੀ ਹੋਈ ਆ, ਬਹੁਤ ਦੁੱਖ ਦੀ ਗੱਲ ਆ। ਕੋਈ ਮਾਨਸਾ ਏਰੀਏ, ਸੰਗਰੂਰ ਏਰੀਏ ਦੇ ਵਿੱਚ ਆਪਾਂ ਵੀਡੀਓ ਕਾਫੀ ਦੇਖਣ ਦੇ ਆ ਕਿ ਪੱਠੇ ਵੀ ਨਹੀਂ ਬਚੇ।
ਹੂੰ
ਤਾਂ ਤਕਰੀਬਨ ਆਪਾਂ ਨੂੰ ਸਾਰੇ ਚਲੋ ਭਰਾਵਾਂ ਨੂੰ ਰਲ ਮਿਲ ਕੇ ਜਿਹੜਾ ਉਹਨਾਂ ਏਰੀਏ ਦਾ ਜਿਹੜਾ ਸਹਿਯੋਗ ਕਰਨਾ ਚਾਹੀਦਾ, ਕੋਈ ਸਰਕਾਰਾਂ ਨੂੰ ਵੀ ਕਰਨਾ ਚਾਹੀਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਹੋਰ ਅਸਾਂ ਠੀਕ ਠਾਕ?
ਤੇ ਬਹੁਤ ਵਧੀਆ। ਬਾਕੀ ਹਰਵੇਲ ਵੀਰੇ, ਜਿਵੇਂ ਥੋੜਾ ਜਿਹਾ ਪਿੱਛੇ ਆਵੇ, ਹੁਣ ਕੱਲ ਦੀ ਖਬਰ ਆ, ਖਰੇ ਪੰਦਰਾਂ ਸੌ ਏਕੜ ਵੀ ਪੈਲੀ ਵੀ ਕਾਫੀ ਸੜ ਗਈ, ਕਣਕ ਕੁਣਕ ਵੀ ਕਾਫੀ ਸੜ ਗਈ ਆ। ਉਹ 'ਚ ਇੱਕ ਮੰਨ ਲਾ ਵੀ ਗਲਤੀਆਂ ਜਿਵੇਂ ਖੁਦ
ਬਿਲਕੁਲ ਰਾਜ ਸਾਹਿਬ, ਗਲਤੀਆਂ ਆਪਣੀਆਂ ਜਿਵੇਂ ਚਲੋ ਮੈਂ ਗੱਲ ਕਰਦਾ, ਖਾਸ ਕਰਕੇ ਟਰਾਂਸਫਾਰਮ ਦੇ ਜਿਹੜਾ ਏਰੀਆ ਦਸ ਦਸ ਫੁੱਟ ਦਾ ਏਰੀਆ ਜਿਹੜਾ ਬਿਲਕੁਲ ਆਪਾਂ ਨੂੰ ਅੱਜ ਤੋਂ ਵੈਸੇ ਤਾਂ ਪੰਜ ਸੱਤ ਦਿਨ ਪਹਿਲਾਂ ਵੱਢ ਲੈਣਾ ਚਾਹੀਦਾ।
ਹਾਂ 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 ਹਾਂ
ਫਿਲਹਾਲ ਆਪਾਂ ਨੂੰ ਅਜੇ ਵੀ ਜਿੰਨਾ ਚਿਰ ਤੱਕ ਤੂੜੀਆਂ ਨਹੀਂ ਬਣ ਜਾਂਦੀਆਂ ਉਹਨਾਂ ਚਿਰ ਤੱਕ ਖਤਰਾ ਹੀ ਖਤਰਾ।
ਹਾਂ
ਇਹ ਨਹੀਂ ਕਿ ਕਣਕ ਘਰੇ ਆ ਗਈ ਤਾਂ ਤੂੜੀ ਤੂੜੀ ਵੀ ਆਪਾਂ ਨੂੰ ਬਰਾਬਰ ਦੀ ਹੱਕਦਾਰ ਆ, ਕਿਉਂਕਿ ਆਪਣੇ ਪਸ਼ੂ ਆ ਤੇ ਦੁੱਧ, ਜੇ ਤੂੜੀ ਆ ਤਾਂ ਪਸ਼ੂਆਂ ਨੂੰ ਪਾਵਾਂਗੇ ਤਾਂ ਦੁੱਧ ਪੀਵਾਂਗੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤੇ ਇਸ ਕਰਕੇ ਰਾਜ ਜਿਹੜੇ ਵੀ ਭਰਾਵਾਂ ਦੇ ਲਾਗੇ ਟਰਾਂਸਫਾਰਮਰ ਚਾਹੇ ਤਾਰਾਂ ਢਿੱਲੀਆਂ ਵਾ, ਇਹਨਾਂ ਚੀਜ਼ਾਂ ਤੇ ਥੋੜਾ ਧਿਆਨ ਦੇਣ।
ਹਾਂ ਵੀ ਸਿਆਣਿਆਂ ਦੀ ਗੱਲ ਕੋਣ ਹੁੰਦਾ ਵੀ ਜਿੰਨਾ ਚਿਰ ਤੂੜੀ ਨਹੀਂ ਨਾ ਸਾਂਭ ਲੈਂਦੇ, ਉਹਨਾਂ ਚਿਰ ਫਸਲ ਨਹੀਂ ਆਪਾਂ ਕਹਿ ਸਕਦੇ ਵੀ ਪੂਰੀ ਕੰਪਲੀਟ ਨਹੀਂ ਹੋਈ।
ਬਿਲਕੁਲ ਉਹਨਾਂ ਚਿਰ ਬਿਲਕੁਲ ਵਾਢੀ ਆਪਾਂ ਪੂਰੀ ਨਹੀਂ ਇਹਨੂੰ ਕੰਪਲੀਟ ਨਹੀਂ ਕਹਿੰਦੇ। ਹਾਂਜੀ,
ਤੇ ਇਹ ਜ਼ਰੂਰ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ ਇਹਨਾਂ ਦਿਨਾਂ ਦੇ ਵਿੱਚ ਨਾ, ਜ਼ਿਆਦਾ ਮੁਸ਼ਕਲ ਥੋੜੀ ਜੀ।
ਵਰਤਣੀਆਂ ਚਾਹੀਦੀਆਂ ਰਾਸਿਆਂ, ਬਿਲਕੁਲ ਮੁਸ਼ਕਲ ਆਉਂਦੀ ਆ ਕਈ ਵਾਰ।
ਹਾਂ
ਇੱਕ ਵਾਰੀ ਰਾਸਿਆਂ ਆਪਣੇ ਬੂਹੇ ਕੇ ਟਰਾਂਸਫਾਰਮਰ ਅਚਾਨਕ ਦੁਪਹਿਰੇ ਖੜੇ ਤਾਂ ਕਣਕ ਦਾ ਬਿਲਕੁਲ ਸੀਜ਼ਨ ਸੀਗਾ, ਤਾਂ ਉਸੇ ਟਾਈਮ ਉਸ ਚੀਜ਼ ਨੂੰ ਦੱਬ ਲਿਆ, ਨਹੀਂ ਤਾਂ ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋ ਜਾਂਦਾ।
ਹਾਂ ਨੁਕਸਾਨ ਅਕਸਰ ਬਿਲਕੁਲ।
ਤਾਂ ਅਸੀਂ ਬਿਲਕੁਲ ਜਿੰਨੇ ਵੀ ਆਪਣੇ ਲਾਗੇ ਸਾਰੇ ਟਰਾਂਸਫਾਰਮਰ ਦੇ ਲਾਗੋਂ ਅਸੀਂ ਤਾਂ ਦਸ ਦਸ ਫੁੱਟ ਦਾ ਏਰੀਆ ਜਿਹੜਾ ਤਕਰੀਬਨ ਜਿਹੜਾ ਮਿੱਟੀ ਬਿਲਕੁਲ ਕਰਤੀ ਲਾਗੋਂ ਵੀ ਗੁਡਾਈ ਕਰਕੇ ਵੀ।
ਹਾਂ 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 ਬਿਲਕੁਲ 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 ਬਿਲਕੁਲ। ਲਓ ਵੀ ਠੀਕ ਆ ਜੀ। ਸੋ ਇਹ ਜ਼ਰੂਰ ਮੇਰੇ ਭਰਾ ਸਾਰੇ, ਠੀਕ ਆ ਜੀ, ਕਿਸਾਨ ਪਸ਼ੂ ਪਾਲਕ ਵੀਰ ਆ ਜਿਹੜੇ, ਜ਼ਰੂਰ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ ਤਾਂ ਜੋ ਕੋਈ ਜ਼ਿਆਦਾ ਨੁਕਸਾਨ ਨਾ ਹੋ ਸਕੇ, ਠੀਕ ਆ ਜੀ। ਬਿਲਕੁਲ ਕੱਚ ਵਰਗੀ ਫਸਲ ਆ ਤੇ।
ਜ਼ਰੂਰ ਸਾਵਧਾਨੀ ਵਰਤਣੀ ਚਾਹੀਦੀ। ਤੇ ਅੱਜ ਵੀਰ ਹਰਵੇਲ ਦੇ ਫਾਰਮ ਤੇ ਚਾਰ ਐਨੀਮਲ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ। ਸੋ ਤਿੰਨ ਮੱਝਾਂ ਹੋਣਗੀਆਂ ਤੇ ਇੱਕ ਵਾਰ ਤੁਹਾਨੂੰ ਐਂਡ ਦੇ ਵਿੱਚ ਦਿਖਾਵਾਂਗੇ। ਹਰਵੇਲ ਵੀਰੇ, ਸ਼ੁਰੂਆਤ ਕਰ ਲਈਏ ਫਿਰ।
ਮੇਰੇ ਕੋਲ ਰਾਸਿਆ ਗੱਲ ਕਰੀਏ ਆਪਾਂ, ਵੈਸੇ ਤਾਂ ਚਾਰੇ ਪਸ਼ੂ ਸੂਏ ਸਵਾਏ ਆ, ਤਾਂ ਗੱਲ ਕਰਦੇ ਆ ਨੀਲੀ ਦੀ ਆ ਇਹ, ਬਿਲਕੁਲ ਅੱਖ ਬਿਲਕੁਲ ਨੀਲੀ, ਹਵਾਨੇ ਤੇ ਡੱਬ ਆ ਗਿਆ, ਪਿਛਲੇ ਪੈਰਾਂ 'ਚ ਮਾਰਕਿੰਗ ਆ ਗਈ ਆ, ਤੇ ਦੂਜਾ ਸੂਆ ਝੋਟੀ ਸੂਈ ਆ।
ਹਾਂਜੀ ਹਾਂਜੀ ਹਾਂ ਠੀਕ। ਦੂਜਾ ਸੂਆ
ਤੇ ਰਾਸਿਆ ਕੱਦ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਵਾ, ਬਹੁਤ ਵੱਡੇ ਕੱਦ ਕਾਠ ਦੇ ਵਿੱਚ ਆ, ਸਿੰਗਲ ਹੱਡੀ 'ਚ ਆ ਗਈ ਆ ਤੇ ਚਵਾ ਇੱਕ ਨੰਬਰ ਆ।
ਵੱਡੇ ਕੱਦ ਵਿੱਚ। ਹੂੰ ਆ
ਹੁਣ ਵੀਡੀਓ ਤੇ ਪਤਾ ਨਹੀਂ ਰਾਸਿਆ ਕਿਸ ਤਰ੍ਹਾਂ ਦੀ ਦੀਂਦੀ ਆ ਕਿਸ ਤਰ੍ਹਾਂ ਦੀ ਨਹੀਂ, ਪਰ ਲਾਗੇ ਆ ਕੇ ਕੋਈ ਵੀ ਬੰਦਾ ਇਹਦੇ ਪਿੱਛੋਂ ਨਹੀਂ ਹਟਦਾ, ਤੇ ਇੰਨਾ ਸਨਾਪਾ ਤੇ ਤੋ
ਹੂੰ ਹੂੰ ਇੱਥੇ ਆਣ ਕੇ ਕਿਸੇ ਭੈਣ ਭਰਾ ਨੇ ਕਿਹਾ ਹਰਵੇਲ ਸਿਆਂ ਵੀ ਜੇ ਉਹ ਵੀਡੀਓ 'ਚ ਤੂੰ ਦੀਂਦਾ ਤੇ ਇੱਥੇ ਆ ਕੇ ਹੋਰ ਨਿਕਲਿਆ।
ਬਿਲਕੁਲ ਰਾਸਿਆ ਹੁੰਦਾ ਕਈ ਵਾਰਾਂ,
ਅੱਛਾ,
ਕਈ ਵਾਰਾਂ ਚਿਹਰੇ ਇਹੋ ਜਿਹੀ ਚੀਜ਼ਾਂ ਹੁੰਦੀਆਂ। ਤੇ
ਠੀਕ ਆ ਠੀਕ ਆ। ਇਹ ਹਰਵੇਲ ਕੱਲ ਹੀ ਸੂਈ ਹੈ ਨਾ?
ਕੱਲ ਸੂਈ ਰਾਸਿਆ ਤੇ ਬਾਕੀ ਬਹੁਤ ਚੰਗੀ ਆ, ਸਿੰਗਲ ਹੱਡੀ 'ਚ ਆ, ਹਜੇ ਸੂਹ ਸਵਾਦ ਦੇ ਵਿੱਚ ਆ, ਬਹੁਤ ਕਰਮਾਂ ਵਾਲੀ, ਚਲੋ ਭਰ ਜੂਗੀ ਦੋ ਚਾਰ ਦਿਨ ਚ, ਪਰ ਮੇਲ ਕਾਫ ਆ ਗਿਆ, ਅੱਖ ਉੱਖ ਬਹੁਤ ਸੋਹਣੀ ਤੇ ਸਿੰਗੀ ਵੇਖੋ ਬਹੁਤ ਸੋਹਣੀ ਆ।
ਆ ਮਗਰ ਬੱਚਾ ਕੀ ਆ ਗਿਆ ਇਹਦੇ? ਲਓ ਵੀ ਮਗਰ ਕੱਟਾ ਆ ਗਿਆ ਮੇਲ ਗਾਫ। ਸੋ ਬਿਲਕੁਲ ਬਰੀਕ ਪਤਲੀ ਸਿੰਗੀ ਆ।
ਚਲੋ ਇੱਕ
ਤੇ ਇੱਕ ਵਾਰੀ ਤੁਹਾਨੂੰ ਆਪਾਂ ਤੋਰਾ ਫੇਰ ਚੈੱਕ ਕਰਾ ਦਿੰਦੇ ਆ। ਕੱਦ ਵੱਡਾ ਇਹਦਾ, ਠੀਕ ਆ ਜੀ। ਸਿੰਗਲ ਹੱਡੀ, ਕੱਦ ਵੱਡਾ, ਬਿਲਕੁਲ ਪਤਲੇ ਪਿੰਡੇ ਵਿੱਚ।
ਰਾਸਿਆ ਪਹਿਲੇ ਸੂਏ ਦਾ ਤੇਰਾਂ ਕਿਲੋ ਦਾ ਇਹਦਾ ਰਿਕਾਰਡ ਰਿਹਾ, ਬਿਲਕੁਲ ਮੈਂ ਆਪਦੇ ਲਾਗਲੇ ਪਿੰਡ ਤੋਂ ਲਈ ਆ, ਖੱਤਰੀ ਸਿੰਘਾਂ ਕੋਲੇ ਮੱਝ ਸੀਗੀ।
ਠੀਕ ਹੈ ਜੀ, ਠੀਕ ਹੈ।
ਕਿਸੇ ਨੇ ਬੈਕ ਦਾ ਵੀ ਪਤਾ ਕਰਨਾ ਹੋਵੇ, ਤਕਰੀਬਨ ਬਹੁਤ ਵਪਾਰੀ ਇਹਦੇ ਉੱਪਰ ਦੀ ਨਿਕਲੇ, ਤਾਂ ਫਿਰ ਜਾ ਕੇ ਸਾਡਾ ਸੌਦਾ ਬਣਿਆ, ਬੜੀ ਅੜ ਕੇ ਮੱਝ ਦਿੱਤੀ ਉਹਨਾਂ ਨੇ, ਤੇ ਬਹੁਤ ਚੰਗੀ ਆ।
ਆ ਹੂੰ ਹੂੰ ਹੂੰ
ਨੀਲੀ ਤੇ ਜਿੰਨਾ ਕੰਮ ਕਰਨਾ ਹੋਵੇ ਪ੍ਰੋਪਰ ਕਰ ਸਕਦੇ ਆ, ਕਿਉਂਕਿ ਇਹਦੀ ਪੂਛ ਹੱਦ ਤੋਂ ਵੱਧ ਆ, ਹਵਾਨੇ ਤੇ ਡੱਬ ਆ ਗਿਆ ਪਿਛਲੇ।
ਹੂੰ ਹੂੰ ਲਓ ਵੀ ਮਾਰਕਿੰਗ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸੋ ਨੀਲੀ ਅੰਗ ਪੱਖ ਦੀ ਇਹ ਮੱਝ।
ਮੇਰੇ ਕੋਲ ਰਾਸਿਆ ਇਧਰੋਂ ਹਵਾਨੇ ਤੇ ਜਿਹੜਾ ਡੱਬ ਆ ਗਿਆ, ਬਿਲਕੁਲ ਨਾਲ ਦੀ ਨਾਲ ਜ਼ਰੂਰ ਝਾਤ ਮਰਾਓ।
ਲਓ ਜੀ, ਮਗਰਲੇ ਖੁਰ ਜਿਹੜੇ ਆ ਇਹ ਵੀ ਧੁੱਪੇ ਨਜ਼ਰ ਆਉਣਗੇ, ਹਵਾਨੇ ਚੱਡੇ ਦੇ ਉੱਪਰ ਨਿਸ਼ਾਨ ਡੱਬ।
ਤੇ
ਸੋ ਕੱਦ ਵੱਡਾ। ਸੋ ਦੂਜਾ ਕਸੂਆ ਇਹ ਜਿਹੜੀ ਝੋਟੀ ਸੂਈ ਆ ਮਗਰ।
ਫਿਰ ਆਦਾ ਤੋਰਾ ਬਹੁਤ ਚੰਗਾ, ਦੇਖੋ ਉੱਚਾ ਕੁਆੜ ਚੁੱਕ ਕੇ ਤੁਰਨਾ ਪਸ਼ੂ ਨੇ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ।
ਹਾਂ, ਅਸਲ ਦੇ ਵਿੱਚ ਦੋਸਤੋ ਕੱਦ ਕੁੱਦ ਵੱਡੇ ਆਪਾਂ ਨੀਲੀ ਆ, ਨੀਲੀ ਰਾਵੀ ਦੇ ਵਿੱਚ ਬਹੁਤ ਘੱਟ ਵੇਖਦੇ ਆ। ਵੱਡੀ ਹਾਈਟ ਦੇ ਵਿੱਚ ਆ, ਮੀਡੀਅਮ ਤੋਂ ਪਲੱਸ ਵੱਡੀਆਂ ਝੋਟੀਆਂ ਦੇ ਵਿੱਚ ਇਹ ਝੋਟੀ ਆ ਗਈ ਆ, ਠੀਕ ਆ। ਆ ਨਾੜੂ ਤੁਹਾਨੂੰ ਦਿਖਾ ਦਿੰਦੇ ਆ, ਬਿਲਕੁਲ ਗਿੱਲੇ ਨਾੜੂ ਬੱਚਾ, ਮਗਰ ਕੱਟਾ ਮੇਲ ਕਾਫ।
ਰਾਸਿਆ ਚੋਣ ਐਡੀ ਕੁ ਚੰਗੀ ਤੇ ਠੰਡੀ ਸੀਲ, ਉਂਗਲ ਵਰਗੀ, ਕਹਿੰਦੇ ਚੀਚੀ ਵਰਗੀ ਮੋਟੀ ਧਾਰ, ਜਿੱਦਾਂ ਆਪਾਂ ਸਪਰੇਅ ਨਹੀਂ ਕਰਦੇ ਤਾਂ ਬਿਲਕੁਲ ਅੱਗੋਂ ਨਿਊਜ਼ਲ ਨੂੰ ਢਿੱਲੀ ਕਰ ਦਈਦਾ, ਤਾਂ ਬਿਲਕੁਲ ਟਾਇਟ ਕਰ ਦਈਦਾ ਤਾਂ ਚੌੜੇ ਹੋ ਜਾਂਦੇ ਆ, ਫੁਹਾਰਾ ਧਾਰ ਉਹ ਧਾਰ ਆ ਜੀ, ਬਿਲਕੁਲ ਜੀ।
ਹਾਂ ਹਾਂ ਠੀਕ ਹੈ ਜੀ। ਆ ਹਾਂ ਆ ਵੀ ਜਿਹੜੀ ਜਿਹੜੀ ਰਕਮ ਦੀ ਧਾਰ ਵੱਜਦੀ ਉਹ ਆ ਗੱਲ। ਠੀਕ ਆ ਜੀ। ਲਓ ਜੀ, ਉਦਾਹਰਨ ਵੀ ਚੰਗੀ ਦਿੱਤੀ ਆ ਵੀਰ ਹਰਵੇਲ ਨੇ।
ਤੇ ਰਾਸਿਆ ਰੇਟ ਦੀ ਗੱਲ ਕਰੀਏ ਇਹਦੀ, ਭਾਵੇਂ ਰਾਸਿਆ ਜੇ ਤਾਂ ਆਪਾਂ ਮੰਡੀ ਕੱਲ ਵਿਸਾਖੀ ਵਾਲੀ ਦੀ ਗੱਲ ਕਰੀਏ ਤਾਂ ਫਿਰ ਮੇਰੀ ਮੱਝ ਦਾ ਇੱਕ ਅੱਸੀ ਪਚਾਸੀ ਦੀ ਆ, ਜੇ ਮੰਡੀ ਦੇ ਅਕੋਰਡਿੰਗ ਵੇਖੀਏ ਤਾਂ।
ਹਾਂ ਹਾਂਜੀ ਹਾਂ ਆ
ਪਰ ਬਿਲਕੁਲ ਰੇਟ ਇਹਦਾ ਜਾਇਜ਼ ਆ, ਨਾ ਇੱਕ ਪੈਂਤੀ ਨਾ ਤੀਹ, ਰਾਸਿਆ ਇੱਕ ਛੱਬੀ ਦੀ ਦੇ ਦਈਏ।
ਇੱਕ ਛੱਬੀ ਦੀ।
ਹਾਂ, ਕਰੀਏ ਮਾਨਦਾ।
ਹੋਰ ਵੀ ਆਉਂਦੀ, ਹੋਰ ਵੀ ਜਾਇਜ਼ ਕਰਕੇ ਦੇ ਦਈਏ।
ਦੇਖੋ ਰਾਸਿਆ ਇੱਕ ਇੱਕ ਤੇਈ ਆ, ਇੱਕ ਤੇਈ ਦੇ ਵਿੱਚੋਂ ਵੀ ਆਪਾਂ ਥੋੜਾ ਬਹੁਤਾ ਮਾਨ ਤਾਨ ਘਰ ਆ ਜਾਂਦਾ ਜ਼ਰੂਰ ਕਰਾਂ।
ਮਾਲ ਅਕਸਰ ਭੈਣ ਭਰਾਵਾਂ ਨੇ ਉੱਥੋਂ ਵੀ ਵੇਖਿਆ ਰੇਟ ਆ। ਠੀਕ ਹੈ।
ਹਾਂ,
ਲਓ ਵੀ ਇਹਨਾਂ ਦਿਨਾਂ ਦੇ ਵਿੱਚ ਦੋਸਤੋ ਵਿਸਾਖੀ ਵੱਲੇ ਵੇਰਕੇ ਮੰਡੀ ਚੱਲਣ ਡਈ ਆ। ਸੋ ਸਾਰੇ ਆਪਣੇ ਭੈਣ ਭਰਾ ਉੱਥੇ ਸ਼ਮੂਲੀਅਤ ਕੀਤੀ ਆ, ਪਹੁੰਚੇ ਆ, ਉੱਥੋਂ ਦਾ ਰੇਟ ਵੀ ਤੁਸੀਂ ਦੇਖ ਲਿਆ। ਤੇ ਆਮ ਨਾਰਮਲ ਜਿਹੜੇ ਆਪਣੇ ਵੀਰ ਵਪਾਰੀ ਵਰਗ ਘਰੇ ਲਿਆ ਕੇ ਮਾਲ ਵੇਚਦੇ ਆ, ਤੇ ਇੱਥੋਂ ਦਾ ਰੇਟ ਵੀ ਤੁਹਾਨੂੰ ਪਤਾ ਲੱਗ ਜਾਣੇ ਆ। ਇੱਕ ਲੱਖ ਤੇਈ ਹਜ਼ਾਰ ਦੀ ਇਹ ਤੁਹਾਨੂੰ ਝੋਟੀ ਮਿਲ ਜੂਗੀ, ਵੱਡੀ ਹਾਈਟ ਕੱਦ ਦੇ ਵਿੱਚ ਆ। ਪਸੰਦ ਆਊਗੀ ਭਰਾਵਾਂ ਨੂੰ, ਚੋਣ ਚਵਾਉਣ ਦੀ ਇੱਕ ਨੰਬਰ ਨਿਕਲੀ ਆ। ਠੀਕ ਆ ਜੀ, ਬੇਫਿਕਰੀ ਆ ਵੀ ਸੂਈ ਸਵਾਈ ਆ।
ਬਾਕੀ
ਅੱਗੇ ਸੈਕਿੰਡ ਨੰਬਰ ਤੇ ਇੱਕ ਝੋਟੀ ਦਿਖਾਉਣੇ ਆ ਤੁਹਾਨੂੰ, ਬਹੁਤ ਪਿਆਰੀ।
ਰਾਸਿਆ ਮੂੰਹ ਚੌਕ ਦੇ ਦੰਦ ਜਿਹੜੇ ਹਜੇ ਬਰਾਬਰ ਨਹੀਂ ਕੀਤੇ ਇਹਨੇ, ਇੱਕ ਦੰਦ ਕਰ ਗਈ ਆ, ਇੱਕ ਹਜੇ ਨਿਕਲਣ ਦਿਆ।
ਠੀਕ ਹੈ ਜੀ, ਠੀਕ ਹੈ,
ਕੋਈ ਉਮਰ ਇਹਦੀ ਸਾਢੇ ਕੁ ਤਿੰਨ ਸਾਲ ਹੋਊਗੀ ਤੇ ਚੰਗਾ ਕੱਦ ਕਾਠ ਆ ਝੋਟੀ ਦਾ।
ਠੀਕ ਹੈ। ਮਗਰ ਕੱਟੀ ਇਹਦੇ?
ਮਗਰ ਕੱਟੀ ਆ ਗਈ ਆ, ਸੂਈ ਸੂਈ ਨੂੰ ਅੱਜ ਦਸ ਦਿਨ ਹੋਏ ਆ।
ਹਾਂ, ਅੱਜ ਅੱਜ ਕਿੰਨੇ ਦਿਨਾਂ ਦੇ ਵਿੱਚ ਆ? ਲਓ ਵੀ ਦਸਾਂ ਕੁ ਦਿਨਾਂ ਦਾ ਦੋਸਤੋ ਟਾਈਮ ਹੋ ਗਿਆ ਅੱਜ ਸੂਈ ਨੂੰ।
ਤੇ ਰਾਸਿਆ ਝੋਟੀ ਕਾਹਦੀ ਆ ਚੀਜ਼ ਆ, ਸਿੰਗਲ ਹੱਡੀ ਦੇ ਵਿੱਚ ਆ ਤੇ ਪੁੱਠਾ ਚੰਗਾ ਲੱਗਾ, ਚੌਗੀ
ਹਾਂ, ਲਓ ਵੀ ਠੀਕ ਆ ਜੀ, ਪੂਰੀਆਂ ਸ਼ੈਤਾਨੀਆਂ ਵਾਲੀ ਝੋਟੀ ਹੈਗੇ।
ਪੂਰੀ ਪੂਰੀ ਰਾਸਿਆ, ਫਿਰ ਠੰਡੀ ਵੀ।
ਹਾਂ, ਆਹ ਲਓ ਜੀ, ਬਹੁਤ ਪਿਆਰੀ ਝੋਟੀ ਆ।
ਮੈਂ ਕਹਿੰਦਾ ਨਿੱਗਰ ਲੇਵਾ,
ਸੋ ਪਹਿਲਾ ਸੂਆ ਝੋਟੀ ਸੂਈ ਹਰਵੇਲ, ਬੱਚਾ ਪੁੱਚਾ ਐਨ ਵਧੀਆ ਖੁਸ਼ੀ ਰਾਜੀ ਝੱਲ ਲਿਆ।
ਬੱਚਾ ਖੁਸ਼ੀ ਰਾਜੀ, ਕੋਈ ਇਹਨੂੰ ਜੂੜ ਦੀ ਕਿਸੇ ਚੀਜ਼ ਦੀ ਲੋੜ ਨਹੀਂ।
ਹਾਂ
ਚੁਆ ਰਾਸਿਆ ਇੱਕ ਨੰਬਰ ਤੇ ਲੇਵਾ ਨਿੱਗਰ, ਨਿੱਗਰ ਲੇਵਾ ਤੇ ਦੁੱਧ ਵਧੇਰੇ।
ਹਾਂ ਹਾਂ ਹਾਂ
ਜੇ ਲਫਾਫਾ ਚੱਡਾ ਤੇ ਰਾਸਿਆ ਦੁੱਧ ਨਹੀਂ,
ਹਾਂ,
ਪੱਟਾਂ 'ਚ ਦੁੱਧ ਆ ਇਹਦੇ, ਠੀਕ ਆ, ਨਿੱਗਰ ਲੇਵੇ 'ਚ।
ਲਓ ਵੀ ਠੀਕ ਆ ਜੀ। ਸੋ ਸਭ ਤੋਂ ਅਹਿਮ ਗੱਲ ਆ ਜਿਹੜੀ ਦੋਸਤੋ, ਦੋ ਬਿਲਕੁਲ ਚੌਕੀ ਝੋਟੀ ਆ, ਚੌਕ ਦਾ ਇੱਕ ਬਰਾਬਰ ਕੀਤਾ ਤੇ ਇੱਕ ਹਜੇ ਚੱਕਣ ਡਈ ਆ, ਬਰਾਬਰ ਨਹੀਂ ਕੀਤਾ। ਉਹ ਪਾਰਖੂ ਭਰਾ ਆਪਣੇ ਖਿਡਾਰੀ ਵੀਰ ਜਿਹੜਾ ਮਰਜ਼ੀ ਇੱਥੇ ਆਣ ਕੇ ਆਪਣਾ ਮੂੰਹ ਫੜ ਕੇ ਤਸੱਲੀ ਕਰ ਸਕਦਾ।
ਬਾਕੀ ਲਾਣੇ ਘਰਾਣੇ ਦੀ ਆ ਬਿਲਕੁਲ, ਜਿਹੜਾ ਰਿੰਗ ਵਾਲਾ ਇਹਦਾ ਸਿੰਗ ਆ, ਗੁੱਟੀਆਂ ਬਣੀਆਂ ਵਾ, ਤਾਂ ਗੁੱਟੀਆਂ ਵਾਲਾ ਸਿੰਗ ਜਿਹੜਾ ਕਿਸੇ ਕਿਸੇ ਪਸ਼ੂ ਨੂੰ ਆਉਂਦਾ
ਹਾਂ ਹਾਂ, ਬਿਲਕੁਲ ਜੀ ਬਿਲਕੁਲ। ਵੇਖੋ ਬਿਲਕੁਲ ਹਵਾਨਾ ਜਿਹੜਾ ਦੋਸਤੋ ਫਿਕਸ।
ਫਿਕਸ।
ਹਾਂ
ਕੋਈ ਰਾਸਿਆਂ ਨੂੰ ਮਸਟੈਟਸ ਦਾ ਡਰ ਨਹੀਂ, ਕਦੇ ਇਹ ਪੰਦਰਾਂ ਸੂਏ ਵੀ ਸੂਪੂਗੀ ਤਾਂ ਰਾਸਿਆ ਇਹ ਨਹੀਂ ਲੱਗਣਾ ਕਿ ਇੰਨੇ ਸੂਏ ਹੋਊਗੀ।
ਹਾਂ ਹਾਂ,
ਸਿੰਗਲ ਹੱਡੀ ਦੇ ਵਿੱਚ ਆ, ਫਿਰ ਨਿੱਗਰ ਲੇਵਾ, ਠੰਡੀ ਵੇਖ ਰਾਸਿਆ। ਇੱਧਰ ਕੈਮਰਾ ਘੁਮਾਈ, ਮੈਂ ਥੋੜਾ ਹੱਥ ਉੱਤ ਫੇਰਦਾ ਕਰਮਾਂ ਵਾਲੀ ਤੇ ਇੱਧਰ ਵੇਖ
ਵੀ ਜਿਵੇਂ ਵਹਿੜਾ ਵਰਗੀ ਬਿਲਕੁਲ ਸੀਲੀ ਆ ਕਰਮਾਂ ਵਾਲੀ ਚ।
ਵੈੜਾ। ਤੇ ਜਿੰਦਾ ਰਾਸਿਆ ਹੋਰ ਭਾਰ ਪਊਗਾ ਲੇਵੇ ਤੇ ਹੈ ਫਸੀ ਪਈ ਆ ਨਿੱਗਰ ਟਿਕਾਣੇ ਤੇ ਪੂਰਾ।
ਹਾਂ, ਬੜਾ ਟਿਕਾਣੇ ਤੇ ਲੇਵਾ, ਬਹੁਤ ਪਿਆਰੀ ਝੋਟੀ ਆ। ਠੀਕ ਆ ਜੀ, ਮਗਰ ਇਹਦੇ ਕੱਟੀ ਆ ਗਈ ਆ ਫੀਮੇਲ, ਇੱਕ ਨਹੀਂ ਦੋ ਲੈ ਕੇ ਜਾਓਗੇ।
ਰਾਸਿਆ ਭਾਵੇਂ ਪਲੂਣ ਆ, ਦੇਖ ਕਾਦੇ ਦੇ ਬਰਾਬਰ ਦੋਨਾਂ ਦਾ,
ਹਾਂ, ਵੀ ਉਹ ਆਪਾਂ ਵੱਡੀ ਦਸੀਏ ਤੇ ਇਹ ਵੀ ਆਪਾਂ ਨਹੀਂ ਕਹਿ ਸਕਦੇ ਵੀ ਨਿੱਕੀ ਆ।
ਇਹ ਵੀ ਨਹੀਂ ਕਹਿ ਸਕਦੇ। ਬਸ ਇਹ ਆ ਕਿ ਉਹ ਦੂਜਾ ਸੂਆ ਥੋੜੀ ਜਿਹੀ ਭਰੀ ਆ ਤੇ ਇਹ ਸਿੰਗਲ ਆ।
ਬਿਲਕੁਲ ਬਿਲਕੁਲ ਬਿਲਕੁਲ। ਅਸਲ ਦੇ ਵਿੱਚ ਹਰਵੇਲ ਚਲੋ ਜਿੱਦਾਂ ਮਰਜ਼ੀ ਆ, ਦੂਜੇ ਤੀਜੇ ਸੂਬੇ ਜਾ ਕੇ ਅਸਲ 'ਚ ਮੈਂ ਬਣਦੀ ਆ।
ਮੈਂ ਨਾ ਪੂਰੀ ਵੱਡੀ ਮੱਝ ਬਣੂਗੀ, ਬਹੁਤ ਚੰਗੀ।
ਹਾਂ, ਇਹ ਹਰਵੇਲ ਵੀਰ ਕੀ ਮੁੱਲ ਕੀ ਡਿਮਾਂਡ ਕਰਤੀ ਇਹਦੀ?
ਰਾਸਿਆ ਰੇਟ ਇਹਦਾ ਤਰਾਨਵੇਂ ਹਜ਼ਾਰ, ਉਹਦੇ ਚੋਂ ਮਾਨਤਾਨ ਲਾਸਟ ਰਾਸਿਆ ਸਤਾਸੀ ਹਜ਼ਾਰ ਦੀ ਹੋ ਜਾਊਗੀ।
ਆ ਸਤਾਸੀ ਦੀ।
ਸਤਾਸੀ ਚੋਂ ਵੀ ਕਰ ਦਾਂਗੇ, ਐਂਡ ਪਚਾਸੀ ਹਜ਼ਾਰ ਦੀ ਦੇ ਦਾਂਗੇ, ਵੱਜ ਗਈ।
ਹਾਂ, ਵੱਜ ਗਈ ਛਾਲ। ਲੈ ਵੀ ਪਚਾਸੀ ਹਜ਼ਾਰ ਦੀ।
ਪਚਾਸੀ ਚੋਂ ਵੀ ਇੱਕ ਹਜ਼ਾਰ ਮਾਨਤਾਨ, ਚੁਰਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਲਓ ਜੀ, ਚੁਰਾਸੀ ਹਜ਼ਾਰ ਦੀ ਮਿਲ ਜੂਗੀ, ਚੁਰਾਸੀ ਹਜ਼ਾਰ ਦੀ। ਇਹਦੇ ਥੱਲੇ ਰੇਲ ਇਸ ਵਕਤ ਦੁੱਧ ਕੀ ਫਿਰ?
ਇਸ ਵਕਤ ਰਾਸਿਆ ਕੋਈ ਅੱਠ ਤੋਂ ਲੈ ਕੇ ਸਾਢੇ ਨੌ ਦੇ ਵਿੱਚ, ਅੱਠ ਦਾ ਫਾਈਨਲ ਹੈ, ਸਾਢੇ ਨੌ ਤੱਕ, ਕਿਉਂਕਿ ਝੋਟੀ ਆਈ ਆ, ਕੋਈ ਵਾਧ ਘਾਟ ਹੋ ਸਕਦੀ ਕਿਲੋ ਖੰਡ ਦੀ, ਮਤਲਬ ਨੌ ਕਿਲੋ ਮੰਨ ਕੇ ਕੋਈ ਵੀ ਸੌਦਾ।
ਲਓ ਵੀ ਠੀਕ ਆ। ਲਓ ਵੀ ਅੱਠ ਤੋਂ ਨੌ ਦੇ ਦਰਮਿਆਨ ਮੰਨ ਕੇ ਸੌਦਾ ਕਰ ਲਿਆ ਜੇ, ਮਗਰ ਕੱਟੀ ਆ।
ਬਾਕੀ ਝੋਟੀ ਝੋਟੀ ਬਾਰਾਂ ਤੇ ਜਾਊਗੀ ਪਹਿਲੇ ਸੂਏ।
ਇੱਧਰ ਇੱਕ ਹੋਰ ਤੋਹਫਾ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਨੀਲੀ ਦਾ ਤੋਹਫਾ, ਕੱਲੀ ਨੀਲੀ ਨਹੀਂ ਕਵਾਂਗੇ, ਨਾਲ ਦੀ ਨਾਲ ਮੀਣੀ। ਵੈਸੇ ਮੀਣੀਆਂ ਮੱਝਾਂ ਵੈਸੇ ਵੀ ਸੌ ਦੇ ਵਿੱਚੋਂ ਕੋਈ ਦੋ ਤਿੰਨ ਇੱਥੇ ਆਉਂਦੀਆਂ, ਘੱਟ ਹੀ ਰਹਿ ਗਈਆਂ ਨੇ, ਠੀਕ ਆ ਜੀ। ਸੋ ਮੀਣੀ ਹੈ ਨਾਲ ਦੀ ਨਾਲ ਕਰਮਾਂ ਵਾਲੀ
ਰਾਜਾ ਤੀਜੇ ਸੂਏ ਦੇ ਵਿੱਚ ਚੱਲਣ ਦੀ ਆ, ਇੱਕ ਮਹੀਨੇ ਤੋਂ ਕੋਈ ਪੈਂਤੀ ਕੁ ਦਿਨ ਦੀ ਇਹ ਬਣੀ ਆ ਤੇ ਮੀਣੀ ਆ, ਅੱਖ ਪੂਰੀ ਨੀਲੀ, ਪਾਕਿਸਤਾਨ ਬਲੱਡ ਲਾਈਨ ਨੂੰ ਟੱਚ ਕਰਦੀ ਆ।
ਆ। ਠੀਕ ਹੈ ਜੀ। ਹਾਂ ਹਾਂ, ਬਹੁਤ ਪਿਆਰੀ ਆ, ਵੇਖੋ।
ਸਿੰਘ ਵੇਖ ਰਾਸਿਆ ਹਿਲਦੇ ਤੇ ਕਰਮਾਂ ਵਾਲੀਆਂ ਲੱਭਦੀਆਂ ਹੀ ਨਹੀਂ, ਤੇ ਠੰਡੀ ਸੀਲ ਬਹੁਤ ਜ਼ਿਆਦਾ।
ਹੂੰ,
ਦੁੱਧ ਰਾਸਿਆ ਦੇ ਥੱਲੇ ਜਿੱਦਣ ਮੈਂ ਲੈ ਕੇ ਆਇਆ ਸੀਗਾ ਪੰਜ ਕਿਲੋ ਸੀ, ਅੱਜ ਸੱਤ ਕਿਲੋ ਕਰ ਗਈ,
ਹਾਂਜੀ, ਹਾਂ ਠੀਕ ਹੈ। ਲਓ ਵੀ ਅੱਜ ਸੱਤ ਕਿਲੋ ਦੋਸਤੋ ਦੁੱਧ ਦੇ ਥੱਲੇ ਹੁਣ ਹੈਗਾ ਤੇ ਪੰਤਾਲੀ ਕਿ ਚਾਲੀ ਦਿਨਾਂ ਦੀ ਅੱਗੇ ਬਣੀ।
ਸੱਤ ਕਿਲੋ ਦੁੱਧ ਕਰ ਗਈ ਆ। ਕੋਈ ਪੈਂਤੀ ਛੱਤੀ ਦਿਨ ਦੀ ਇਹ ਗੱਭਣ ਹੋਊਗੀ।
ਠੀਕ ਹੈ ਜੀ। ਲਓ ਜੀ, ਠੀਕ ਆ। ਸੋ ਬਿੱਲੀਆਂ ਅੱਖਾਂ ਨੇ ਤੇ ਸਿੰਗ ਦੋਵੇਂ ਹਿੱਲਦੇ ਆ, ਠੀਕ ਆ ਜੀ।
ਬਿੱਲੀਆਂ ਅੱਖਾਂ, ਥੱਲੇ ਵੀ ਬੱਲ ਆ ਗਿਆ, ਅੱਖ ਬਿਲਕੁਲ ਜ਼ਬਾਨ ਵੀ ਗੁਲਾਬੀ।
ਬਿਲਕੁਲ ਜ਼ਬਾਨ ਗੁਲਾਬੀ ਆ। ਸੋ ਅੱਗੇ ਨੀਲੀ ਦੇ ਕਿਸੇ ਭਰਾ ਨੇ ਕੰਮ ਕਰਨਾ ਤੇ ਕਿਤੇ ਨਾ ਕਿਤੇ ਕੱਟੀਆਂ ਕੁੱਟੀਆਂ ਕਰਮ ਵਾਲੀ ਦੀਆਂ ਕਿਤੇ ਦੋ ਤਿੰਨ ਦੇ ਗਈ ਆਪਦੇ ਸੂਬਿਆਂ 'ਚ।
ਰਾਸਿਆ ਮੈਂ ਪਿੰਡੋਂ ਰਾਸਿਆ ਮੈਂ ਮੱਝ ਲਈ ਆ, ਬਿਲਕੁਲ ਦੁੱਧ ਵਾਲੀ ਆ ਪੂਰੀ, ਫਿਰ ਫੈਟ ਵੀ ਇਹਦੀ ਦਸ, ਚੰਗੀ ਫੈਟ ਦੀ ਮਾਲਕ ਆ।
ਹਾਂ ਹਾਂ ਹਾਂ
ਤੇ ਆ ਪੁੱਠਾ ਦੇ ਕਿੱਥੇ ਲੱਗੇ ਹੱਡ, ਤੇ ਪੂਰੀ ਭਰ ਜੂ ਕਰਮ ਵਾਲੀ।
ਹਾਂ। ਸੋ ਚਗਾਠਾ ਚਗੂਠਾ ਦੋਸਤੋ ਚੌੜਾ ਹੈ ਤੇ ਪਤਲੇ ਪਿੰਡੇ ਦੇ ਵਿੱਚ ਆ।
ਚੰਗਾ
ਬਾਕੀ ਥੱਲਿਓਂ ਚੱਡੇ ਚੋਡੇ ਦੀ ਸਾਫ ਆ ਤੇ ਸੱਤ ਕਿਲੋ ਚਵਾ ਦਾਂਗੇ ਦੁੱਧ।
ਸੱਤ ਕਿਲੋ ਚਵਾ ਦਾਂਗੇ ਰਾਸਿਆ। ਜਿੱਦਣ ਮੈਂ ਪਰ ਲੈ ਗਿਆ ਪੰਜ ਤੇ ਲੈ ਗਿਆ, ਦੁੱਧ ਵੱਧ ਗਈ ਆ ਕੋਈ ਦੋ ਕਿਲੋ ਦੇ ਲਗਭਗ।
ਸੋ ਸੱਤ ਕਿਲੋ ਦੁੱਧ ਆ, ਠੀਕ ਆ ਜੀ। ਅਸਲ ਦੇ ਵਿੱਚ ਘਰਾਂ ਦੇ ਵਿੱਚ ਘੱਟ ਆ, ਵੈਸੇ ਗੁੱਜਰਾਂ ਦੇ ਕੋਲ ਉਹਨਾਂ ਭਰਾਵਾਂ ਨੇ ਚੰਗਾ ਮਾਲ ਸਾਂਭਿਆ, ਕਿਉਂਕਿ ਮਾਲ ਬੜਾ ਘੱਟ ਵੇਚਦੇ, ਉਹ ਸੇਲ ਕਰਦੇ ਆ ਤੇ ਉਹਨਾਂ ਦੇ ਕੋਲ ਕਿਤੇ ਨਾ ਕਿਤੇ ਇਹੋ ਜਿਹੇ ਪਸ਼ੂ ਜਦੋਂ ਅੱਗੇ ਲੱਗੇ ਆਪਾਂ ਵੇਖਦੇ ਆ ਤੇ ਬਹੁਤ ਸਵਾਦ ਆਉਂਦਾ, ਠੀਕ ਆ ਜੀ।
ਰਾਸਿਆ ਕੱਟੀਆਂ ਮੀਣੀਆਂ ਕੱਟੀਆਂ ਦੀ ਇੰਨੀ ਮੰਗ ਆ, ਨੀਲੀਆਂ ਹੋਣ ਨਾਲ ਤਾਂ ਉਹ ਤਾਂ ਫਿਰ ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਤੇ ਬਹੁਤ ਚੰਗੀ ਆ।
ਨੀਲੀ ਦੇ ਵਿੱਚ ਮੀਨੇ। ਹਾਂ ਹਾਂ
ਤੇ ਲੇਵਾ ਵੀ ਸੱਜਰਾਂ ਵਾਲਾ, ਠੀਕ ਆ, ਇਹ ਨਹੀਂ ਕਿ ਮਾੜਾ ਮੋਟਾ, ਪੂਰਾ ਵੇ
ਆ ਆ ਨਹੀਂ, ਆਮ ਨਾਰਮਲ ਬਿਲਕੁਲ ਸੱਜਰ ਮੱਝਾਂ ਵਰਗਾ ਲੇਵਾ।
ਸੱਜਰਾ ਮੱਝਾਂ ਵਾਲਾ ਲੇਵਾ ਲੱਗਾ, ਚਵਾ ਇੱਕ ਨੰਬਰ ਆ।
ਸੋ ਇਹ ਜਿਹੜੀ ਦੋਸਤੋ ਮੱਝ ਤੁਹਾਨੂੰ ਦਿਖਾ ਦਿੱਤੀ ਆਪਾਂ,
ਬਾਕੀ ਦੱਸਾਂ ਇਹਨੇ ਆ ਕੇ ਮੇਰੇ ਕੋਲੇ ਦੋ ਤਿੰਨ ਦਿਨ ਟੀਕਾ ਲਿਆ ਸੀਗਾ, ਤੇ ਅੱਗੇ ਜਾ ਕੇ ਇੱਕ ਅੱਧੇ ਦਿਨ ਦਾ ਮੈਂ ਕੁਝ ਕਹਿ ਨਹੀਂ ਸਕਦਾ।
ਠੀਕ ਹੈ।
ਬਾਕੀ ਹੁਣ ਪਹਾੜੇ ਵੰਡੇ ਤੇ ਆ ਗਈ, ਪਹਾੜੇ ਤੇ ਆ ਗਈ।
ਇੱਥੇ ਆਪਣੇ ਕੋਲ ਪਹਾੜੇ ਤੇ ਆ ਗਈ ਆ। ਹਰਵੇਲ ਕੀ ਡਿਮਾਂਡ, ਕੀ ਮੰਗ?
ਡਿਮਾਂਡ ਰਾਸਿਆ ਨਾ ਅਠਵੰਜਾ ਨਾ ਸਾਢੇ ਸਤਵੰਜਾ, ਸਾਢੇ ਪਚਵੰਜਾ ਹਜ਼ਾਰ ਦੀ ਮੱਝ ਲੈ ਦੇ ਕਰਾਂਗੇ।
ਹਾਂ ਹਾਂ,
ਪੰਜ ਸੌ ਰੁਪਇਆ ਹੋਰ ਮਾਨਦਾਨ, ਪਚਵੰਜਾ ਦੀ ਦੇਵਾਂਗੇ, ਪਚਵੰਜਾ ਹਜ਼ਾਰ ਦੀ।
ਪਚਵੰਜਾ ਦੀ। ਲਓ ਵੀ ਕਰੋ ਮੌਜ, ਪਚਵੰਜਾ ਹਜ਼ਾਰ ਦੀ ਦੋਸਤੋ ਇਹ ਮੱਝ ਮਿਲ ਜੂਗੀ ਮੀਣੀ ਤੇ ਬਹੁਤ ਵਧੀਆ ਮੱਝ ਆ। ਜਿਹੜੇ ਭਰਾ ਆਪਣੇ ਖਿਡਾਰੀ ਆ, ਕਿਉਂਕਿ ਅੰਦਰੋਂ ਕਿਸੇ ਭਰਾ ਦਾ ਸ਼ੌਂਕ ਹੁੰਦਾ, ਦਿਲੀ ਸ਼ੌਂਕ ਹੁੰਦਾ ਵੀ ਇਹੋ ਜਿਹਾ ਪਸ਼ੂ ਮਿਲੇ ਤੇ ਆਪਾਂ ਖਰੀਦੀਏ। ਨਸਲ ਤੇ ਕੰਮ ਕਰਨ ਨੂੰ ਜੀ ਕਰਦਾ, ਬਰੀਡ ਤੇ ਕੰਮ ਕਰ ਕੰਮ ਕਰਨ ਨੂੰ ਜੀ ਕਰਦਾ ਤੇ ਬਿਲਕੁਲ ਹੱਥ ਪਾ ਲਿਓ ਤੁਸੀਂ। ਸੱਤ ਕਿਲੋ ਧਾਰਾਂ ਕੋਈ ਅੱਗੇ ਚਾਲੀਆਂ ਤੋਂ ਪਲੱਸ ਪੰਤਾਲੀਆਂ ਕੁ ਦਿਨਾਂ ਦੀ ਬਣੀ ਸੌਰੀ ਵੀ ਆ। ਸੋ ਨਿਕਲ ਆਵੇ ਉਹ ਵੀ ਗਾਂ ਕਿਸੇ ਭਰਾ ਦੀ ਕਿਸਮਤ। ਇੱਧਰ ਇੱਕ ਵੈੜ ਦਿਖਾ ਦਿੰਦੇ ਆ, ਬਿਲਕੁਲ ਹੌਲੇ ਜਿਹੇ ਭਾਅ ਦੇ ਵਿੱਚ ਵੈੜ ਆ, ਤਾਜੀ ਸੱਜਰ ਸੂਈ ਆ। ਸੋ ਇਹਦੀ ਡਿਟੇਲ ਵੀਰ ਹਰਵੇਲ ਕੀ ਆ?
ਇਹ ਰਾਸਿਆ ਤੀਜੇ ਸੂਏ ਚੱਲਣ ਦੀ ਆ, ਦੁੱਧ ਇਹਦੇ ਥੱਲੇ ਕੋਈ ਤੇਰਾਂ ਕਿਲੋ ਹੋ ਗਿਆ ਹੋਊਗਾ, ਠੀਕ ਆ।
ਹਾਂ, ਤੇਰਾਂ ਕਿਲੋ।
ਸੂਈ ਨੂੰ ਅੱਜ ਕੋਈ ਦਸ ਕੁ ਦਿਨ ਹੋਣਗੇ, ਤੇ ਬਹੁਤ ਚੰਗੀ ਆ, ਚਵਾ ਚੂ ਇੱਕ ਨੰਬਰ ਆ ਕਰਮ ਵਾਲੀ ਦਾ।
ਮਗਰ ਦੋਸਤੋ ਆ ਬੱਚਾ, ਠੀਕ ਆ।
ਮਗਰ ਬੱਚਾ ਆ ਗਿਆ, ਤੇ ਠੰਡੀ ਸੀਲ ਫੁੱਲ, ਜਿੰਨੀ ਵੀ ਆਪਾਂ ਇਹਦੀ ਤਾਰੀਫ ਕਰ ਲਈਏ।
ਹੂੰ ਦੁੱਧ ਕਿੰਨਾ? ਬਾਰਾਂ।
ਦੁੱਧ ਬਾਰਾਂ ਤੋਂ ਤੇਰਾਂ ਕਿਲੋ ਹੋਊਗਾ ਹੁਣ।
ਹਾਂ, ਲਓ ਜੀ, ਅਗਲੇ ਪਿਛਲੇ ਥਣਾਂ ਦਾ ਚੋਣ ਕਰੋ ਚੈੱਕ।
ਚੋਣ ਬਹੁਤ ਵਧੀਆ ਰਸਾ, ਪਿੱਛੋਂ ਵੀ ਲੇਵੇ ਦੇ ਕਰੀ ਝਾਤ ਮਰਾ ਚੰਗੇ ਵੱਡੇ ਕੱਦ ਕਾਠ ਦੇ ਵਿੱਚ ਆ।
ਆਹ ਦੇਖੋ।
ਮੇਰੇ ਕੋਲ ਰਾਸਿਆ ਆਈ ਨੂੰ ਤਾਂ ਚਲੋ ਬਾਰਾਂ ਤੇਰਾਂ ਦਿਨ ਹੋ ਗਏ ਆ, ਗੱਭਣ ਲੈਂਦੀ ਸੀ, ਸੂਈ ਵੀ ਆਪਣੇ ਕੋਲੇ ਹੀ ਆ।
ਹੂੰ ਹੂੰ ਹੂੰ
ਰਾਸਿਆ ਇੰਨੀ ਕੁ ਮਤਲਬ ਕਿਸੇ ਨੇ ਮਤਲਬ ਡੇਗੀ ਪਈ ਸੀ ਵੀ ਲੋੜ ਤੋਂ ਵੱਧ, ਤੇ ਹੁਣ ਤਾਂ ਕਰਮਾਂ ਵਾਲੀ ਬਚ ਗਈ ਤੇ ਸੇਵਾ ਤੇ ਰਾਸਿਆ ਮਹੀਨੇ ਦੇ ਵਿੱਚ ਹੀ ਇਹਨੇ ਪੂਰੀ ਐ ਪੂਰੀ ਨਿਖਰ ਕੇ ਬਾਹਰ ਆ ਜਾਣਾ।
ਆਹ ਹਾਂ, ਗੱਲ ਸੇਵਾ ਦੀ ਹਰਵੇਲ ਹੈ ਹਨਾ। ਆ ਜਿਵੇਂ ਹਰਵੇਲ ਕਹਿ ਦਿੰਦਾ ਤੂੰ ਵੀ ਅਕਸਰ ਵੀ ਸਾਈਆਂ ਬਾਝੋਂ ਸੌਣ ਤੇ ਆਈਆਂ, ਤੇ ਉਹ ਗੱਲਬਾਤ
ਆ ਸਾਈਆਂ ਬਾਝੋਂ ਸੌਣ ਤੇ ਆਈਆਂ, ਸੌਣ ਤੇ ਕਿਹੜਾ ਪਾਣੀ ਨਹੀਂ ਹੁੰਦਾ ਹਨਾ, ਤਾਂ ਸਾਈਆਂ ਬਾਝੋਂ ਸੌਣ ਤੇ ਆਈਆਂ, ਉਹੀ ਗੱਲ ਆ।
ਆਹੋ ਹਾਂ।
ਲੇਵੇ ਤੇ ਨਿਖਾਰ ਵੇਖ ਆਉਂਦਿਆ
ਪਰ ਇੱਥੇ ਜਿਹੜਾ ਦੋਸਤੋ ਇਹ ਸਾਈ ਉੱਤੇ ਰਹਿੰਦਾ ਤੇ ਇਹ ਨਹੀਂ ਸੌਣ ਚ ਧਿਆਈਆਂ ਰਹਿੰਦੀਆਂ। ਸੌਣ ਛੱਡੋ ਵੀ ਮੈਨੂੰ ਤਾਂ ਕੋਈ ਮਹੀਨੇ ਚ ਨਹੀਂ ਧਿਆਈਆਂ। ਵੇਖੋ ਆ ਨਾਲੋਂ ਨਾਲ ਆ ਵੀ ਇਹ ਸ਼ੌਂਕ ਤੇ ਬਿਲਕੁਲ ਤੰਦ ਪਾਏ ਨੇ ਵੀਰ ਨੇ ਸਟਾਰਟਿੰਗ ਤੋਂ ਹੀ, ਜਦੋਂ ਫਾਰਮ ਜਾਂ ਸ਼ੈੱਡ ਬਣਾਇਆ ਸੀਗਾ ਅੱਜ ਤੋਂ ਅੱਠ ਸੱਤ ਸਾਲ ਪਹਿਲਾਂ।
ਪਾਣੀ ਨਾਲ ਆ ਜੀ।
ਤੇ
ਰਾਸਿਆ ਕਿਤੇ ਆਪਾਂ ਜਾਣਾ ਆਉਣਾ ਹੁੰਦਾ, ਗੋਹਾ ਥੱਲੇ ਰਹਿ ਜਾਊਗਾ, ਕੋਈ ਚੱਕਰ ਨਹੀਂ ਆ।
ਆ ਹਾਂ
ਤੇ ਢਿੱਡੋਂ ਭੁੱਖੀ ਤੇ ਮੇਲਾ ਦੱਖ ਨਾ ਦੇਵੇ ਹੈ।
ਹਾਂ ਹਾਂ
ਜੇ ਢਿੱਡ ਰੱਜਿਆ ਤੇ ਗਾਰੇ ਵਿੱਚ ਦੀ ਵੀ ਲੰਘ ਜਾਈਦਾ, ਠੀਕ ਆ। ਥੱਲੇ ਗੋਹਾ ਚੜਿਆ ਚੜਿਆ ਵਾ, ਹਾਂ
ਅਸਲ 'ਚ ਹਰਵੇਲ ਜਦੋਂ ਕਿਤੇ ਗਏ ਹੋਈਏ ਨਾ ਤੇ ਆਪ ਨੂੰ ਹੁੰਦਾ ਵੀ ਯਾਰ ਪੱਠੇ ਦਾ ਖੁਰਲੀ 'ਚ ਪਾਏ ਸੀ, ਪਾਣੀ ਢਾਉਣ ਵਾਲਾ ਰਹਿ ਗਿਆ।
ਪਾਣੀ ਨਹੀਂ ਡਾਇਆ ਹਨਾ। ਹੁਣ ਟੈਂਕੀ ਭਰ ਦਈਦੀ ਆ, ਪਾਣੀ ਫੁੱਲ ਆ, ਭਾਵੇਂ ਨਹੀਂ ਵੀ ਘਰੇ ਕਿਸੇ ਗੁਆਂਢੀ ਨੂੰ ਕਹਿ ਦਈਦਾ ਜਾ ਕੇ ਯਾਰ।
ਆਹੋ ਹਾਂ ਹਾਂ ਸੋ ਬਹੁਤ ਵਧੀਆ ਮੈਨੇਜਮੈਂਟ ਆ। ਸੋ ਹਰੇਕ ਪਸ਼ੂ ਪਾਲਕ ਵੀਰ ਨੂੰ ਇਹ ਵੀ ਨਾਲ ਦੀ ਨਾਲ ਚਾਹੀਦਾ। ਸੋ ਬਾਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ
ਫਿਰ ਰਾਸਾ ਫਿਰ ਇੰਨਾ ਕੁ ਮਤਲਬ ਇਹਦੇ ਤੇ ਖਰਚਾ ਘੱਟ ਆ।
ਹਾਂ
ਜੇ ਟੋਟਲ ਆਪਣੇ ਕੋਲੇ ਕੋਈ ਪੰਦਰਾਂ ਬਣੇ ਨੇ ਤਾਂ ਮੇਰੇ ਹਿਸਾਬ ਨਾਲ ਨਹੀਂ ਇਹਨਾਂ ਦਾ ਪੰਜ ਹਜ਼ਾਰ ਵੀ ਖਰਚਾ ਲੱਗਾ ਹੋਊ।
ਹਾਂ ਲੱਗਾ ਹੋਊਗਾ। ਬਿਲਕੁਲ ਬਿਲਕੁਲ, ਬਹੁਤ ਸੋਹਣਾ ਮੈਨੇਜਮੈਂਟ ਆ, ਠੀਕ ਆ ਜੀ, ਫਾਰਮ ਦੇ ਵਿੱਚ। ਸੋ ਇਹ ਘੱਟ ਤੋਂ ਘੱਟ ਇੱਕ ਬਿਗਨਰ ਨੂੰ ਜ਼ਰੂਰ ਕਰਨਾ ਚਾਹੀਦਾ। ਪੱਠਾ ਸੁੱਟ ਤੋਂ ਪਾਣੀ ਮਿਲੀ ਜਾਵੇ, ਹੋਰ ਗੱਲ ਲਹਿਦਾ ਵੱਖਰੀ ਆ। ਹਰਵੇਲ ਇਹਦਾ ਰੇਟ?
ਰੇਟ ਰਾਸਿਆ ਇਹਦਾ ਲੈ ਤੇ ਮੁੱਲ ਆ ਸਾਢੇ ਸੈਂਤੀ, ਸਾਢੇ ਸੈਂਤੀ ਚੋਂ ਵੀ ਮਾਨਤਾਨ ਪੈਂਤੀ ਹਜ਼ਾਰ ਦੀ ਵੈੜ ਦੇਵਾਂਗੇ, ਤੇਰਾਂ ਕਿਲੋ ਦੁੱਧ ਚਵਾ ਕੇ ਦੇਵਾਂਗੇ।
ਹਾਂ ਹਾਂ
ਹੋਰ ਵੀ ਆਪਣੇ ਕੋਲੇ ਜੇ ਟਿਕਦੀ ਆ ਕੋਈ ਦਸ ਪੰਦਰਾਂ ਦਿਨ, ਤੇਰਾ ਅਸਾਂ ਵੀਹ ਨੂੰ ਵੀ ਹੱਥ ਮਰਾਵਾਂਗੇ।
ਚਲੋ ਜੀ, ਲਓ ਵੀ ਭਰਾਵੋ, ਬਾਕੀ ਫਾੜੀ ਵਾਲਾ ਚੱਡਾ ਲੇਵਾ ਤੁਹਾਨੂੰ ਦਿਖਾਤਾ ਆਪਾਂ, ਠੀਕ ਆ ਜੀ। ਸੋ ਹਵਾਨੇ ਚੱਡੇ ਦੀ ਤੁਸੀਂ ਦੇਖ ਲਈ ਆ। ਸੋ ਚਾਰੇ ਥਣ ਤੇ ਬਾਕੀ ਅੱਗੋਂ ਪਿੱਛੋਂ ਜਿੱਦਾਂ ਮਰਜ਼ੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੱਤੀ ਆ। ਸੋ ਚਾਰੇ ਥਣ, ਬਾਰਾਂ ਲੀਟਰ ਤੋਂ ਪਲੱਸ ਦੁੱਧ, ਮਗਰ ਬੱਛਾ। ਸੋ ਚੰਗੀ ਵੈੜ, ਬਾਕੀ ਮੇਰਾ ਭਰਾ ਸੌਦਾ ਕਰ ਲਿਓ, ਜਾਇਜ਼ ਭਾਅ ਪੱਤਾ। ਤੇ ਇੱਧਰ ਜਿਹੜੀਆਂ ਤਿੰਨ ਮਹੀਂ ਤੁਹਾਨੂੰ ਦਿਖਾ ਦਿੱਤੀਆਂ ਆਪਾਂ, ਇੱਕ ਚੌਕੀ ਬੱਚੀ ਚੌਕੀ ਝੋਟੀ ਦਿਖਾਈ ਹੈ, ਬਹੁਤ ਪਿਆਰੀ, ਬਿਲਕੁਲ ਤਾਜੀ ਸੱਜਰ ਸੂਈ। ਸੋ ਇਹ ਅੱਜ ਮਾਲ ਆ ਵੀਰ ਹਰਵੇਲ ਦੇ ਫਾਰਮ ਤੇ, ਉਮੀਦ ਕਰਦੇ ਆ ਪਸ਼ੂ ਚੰਗੇ ਲੱਗੇ ਹੋਣਗੇ। ਸੋ ਨੰਬਰ ਲੈ ਲੈਂਦੇ ਆ ਹਰਵੇਲ, ਨੰਬਰ ਬਾਈ ਸੈਂਡ ਆਪਣਾ ਕਰ ਦਿਓ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਸੋ ਦੋਸਤੋ ਕਰੋ ਕਾਲ, ਕਰੋ ਗੱਲਬਾਤ, ਬਾਕੀ ਮਾਲ ਆਉਂਦਾ ਰਹਿੰਦਾ ਇਸੇ ਤਰ੍ਹਾਂ ਹੀ। ਸੋ ਕਿਸੇ ਭਰਾ ਨੇ ਪਸ਼ੂ ਚੰਗਾ ਵੇਚਣਾ ਜਾਂ ਖਰੀਦਣਾ ਜਾਇਜ਼ ਰੇਟ ਦੇ ਉੱਪਰ ਤੇ ਕੰਟੈਕਟ ਤੁਸੀਂ ਕਰਦੇ ਰਿਹਾ ਕਰੋ, ਮਾਲ ਆਉਂਦਾ ਜਾਂਦਾ ਰਹਿੰਦਾ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।